ਮੈਂ ਕਿਹਾ ਚੇਤਾ ਰੱਖੀਂ, ਕਿਸਮਤ ਕਰਮਾਂ ਨਾਲ ਹੀ ਬਣਦੀ ਹੈ। ਮਾੜੇ ਕਰਮ ਕਰਨ ਵਾਲੇ ਦੀ ਕਿਸਮਤ ਚੰਗੀ ਨਹੀਂ ਹੋ ਸਕਦੀ ਤੇ ਚੰਗੇ ਕਰਮ ਕਰਨ ਵਾਲੇ ਦੀ ਕਿਸਮਤ ਕਦੇ ਮਾੜੀ ਨਹੀਂ ਹੋ ਸਕਦੀ। ਜੇ ਕਿਸਮਤ ਹੀ ਖਾਣਾ ਹੈ ਤੇ ਕਰਮ ਠੀਕ ਕਰੋ। ਕਿਸਮਤ ਤੇ ਭਰੋਸਾ ਹੈ, ਕਰਮ ਕੋਈ ਕਰਨਾ ਨਹੀਂ ਚਾਹੁੰਦਾ, ਕੋਈ ਨਹੀਂ ਚਾਹੁੰਦਾ ਕਿ ਮੈਂ ਕਰਮ ਕਰਾਂ। ਪਹਿਲੀ ਗੱਲ, ਹੱਥ ਵਿਖਾਉਣ ਦੀ ਲੋੜ ਨਹੀਂ, ਆਪਣੇ ਹੱਥ ਸਵੇਰੇ ਉੱਠ ਕੇ ਆਪ ਵੇਖਿਆ ਕਰੋ। ਜੇ ਤੁਹਾਡੇ ਹੱਥਾਂ ਦੇ ਕਰਮ ਠੀਕ ਨੇ ਤੇ ਤੁਹਾਡੇ ਮੱਥੇ ਦੇ ਕਰਮ ਕੋਈ ਮਾੜੇ ਨਹੀਂ ਲਿਖ ਸਕਦਾ। ਜੇ ਤੁਹਾਡੇ ਹੱਥਾਂ ਦੇ ਕਰਮ ਮਾੜੇ ਨੇ, ਤੁਹਾਡੇ ਮੱਥੇ ਦੇ ਕਰਮ ਕੋਈ ਚੰਗੇ ਨਹੀਂ ਜੇ ਲਿਖ ਸਕਦਾ। ਤੁਸੀਂ ਖੁਦ ਲਿਖਣੇ ਨੇ, ਆਪਣੇ ਕਰਮ ਤੁਸੀਂ ਆਪ ਲਿਖਣੇ ਨੇ। ਬੱਚਾ ਚੰਗੇ ਨੰਬਰ ਲੈ ਕੇ ਪਾਸ ਹੁੰਦਾ ਹੈ, ਗੁਰਦੁਆਰੇ ਲੋਕ ਆਉਂਦੇ ਨੇ, ਗਿਆਨੀ ਜੀ ਬੱਚੇ ਦੇ ਅਠਾਨਵੇਂ ਪਰਸੈਂਟ, ਨੜਿਨਵੇਂ ਪਰਸੈਂਟ ਨੰਬਰ ਆਏ ਨੇ, ਵਧਾਈਆਂ ਹੋਣ। ਨਹੀਂ ਜੀ ਭਾਈ ਸਾਹਿਬ ਤੁਹਾਡੀ ਕਿਰਪਾ ਹੈ। ਮੈਂ ਕਿਹਾ ਜੇ ਮੇਰੀ ਕਿਰਪਾ, ਮੈਂ ਤਾਂ ਆਪ ਅਸੀਂ ਤਾਂ ਤੇਤੀ ਪਰਸੈਂਟ ਨੰਬਰ ਲੈ ਕੇ ਪਾਸ ਹੋਣ ਵਾਲੇ, ਸਾਡੀ ਕਿਰਪਾ ਹੁੰਦੀ ਤੇ ਬੱਤੀ ਤੇ ਰਹਿੰਦਾ ਹੈ। ਜਿਹੜਾ ਅਠਾਰਾਂ ਘੰਟੇ ਬੱਚਾ ਪੜ੍ਹਿਆ ਉਹ ਕੀ ਹੈ? ਕਿਰਪਾ ਉਸ ਮਾਲਕ ਦੀ ਹੈ। ਕੋਈ ਵੀ ਵਿਅਕਤੀ ਤੁਹਾਡੇ ਲਈ ਅਰਦਾਸ ਕਰ ਸਕਦਾ ਹੈ, ਬੇਨਤੀ ਕਰ ਸਕਦਾ ਹੈ, ਕਿਰਪਾ ਨਹੀਂ ਕਰ ਸਕਦਾ। ਕਿਰਪਾ ਜਦੋਂ ਵੀ ਕਰਨੀ ਗੁਰੂ ਨੇ ਕਰਨੀ ਹੈ, ਔਰ ਕਿਰਪਾ ਉਹਨੇ ਜਦੋਂ ਵੀ ਕਰਨੀ ਹੈ ਤੁਹਾਨੂੰ ਸ਼ਕਤੀ ਦੇਣੀ ਉਹਨੇ, ਬਲ ਦੇਣਾ ਹੈ, ਸਮਰੱਥਾ ਦੇਣੀ, ਹਿੰਮਤ ਦੇਣੀ ਹੈ। ਜਦੋਂ ਆਉਂਦੇ ਹੁੰਦੇ ਉਦੋਂ ਕਿਹਾ ਕਰੋ ਕਿ ਦੇ ਸ਼ਿਵਾ ਵਰ ਮੋਹੈ ਇਹ ਸ਼ੁਭ ਕਰਮਨ ਤੇ ਕਬਹੂ ਨਾ ਟਰੂ। ਕਰਮ ਤਾਂ ਤੁਹਾਨੂੰ ਕਰਨੇ ਹੀ ਪੈਣੇ ਨੇ। ਮੈਂ ਤੇ ਇੱਥੋਂ ਤੱਕ ਵੀ ਬੇਨਤੀ ਕਰਦਾ ਵੀ ਜਦੋਂ ਕੋਈ ਆਦਮੀ ਕਹੇ ਨਾ ਵੀ ਮੈਂ ਤਾਂ ਜੀ ਵਿਹਲਾ ਰਹਿਣਾ, ਐਸ਼ ਕਰਦਾ, ਤੇ ਸਮਝ ਲੈਣਾ ਵੀ ਇਹ ਸਿੱਖੀ ਦੇ ਨੇੜੇ ਤੇੜੇ ਵੀ ਨਹੀਂ ਹੈਗਾ। ਇਹ ਕੋਈ ਜ਼ਰੂਰੀ ਥੋੜਾ ਵੀ ਤੁਸੀਂ ਕੰਮ ਸਿਰਫ ਆਪਣੇ ਦੋ ਬੱਚਿਆਂ ਲਈ ਕਰਨਾ ਤੇ ਆਪਣੇ ਢਿੱਡ ਲਈ ਕਰਨਾ ਹੈ। ਤੁਹਾਡੇ ਗੁਰੂ ਨਾਨਕ ਦੇ ਕਿੰਨੇ ਬੱਚੇ ਨੇ, ਕਿੰਨਾ ਵੱਡਾ ਸੰਸਾਰ ਹੈ। ਜਿਹੜੇ ਤਿੰਨ ਉਪਦੇਸ਼ ਸਾਡੇ ਝੋਲੀ ਵਿੱਚ ਗੁਰੂ ਨੇ ਪਾਏ ਨੇ, ਕਿਰਤ ਕਰਨ ਦਾ, ਨਾਮ ਜਪਣ ਦਾ, ਵੰਡ ਛਕਣ ਦਾ, ਬਹੁਤ ਵੱਡਾ ਫਲਸਫਾ ਹੈ। ਇਸ ਨੂੰ ਆਪਣੇ ਪੱਲੇ ਬੰਨੀਏ। ਇਹ ਮਰਿਆਦਾ ਸੀ। ਜਿੰਨਾ ਚਿਰ ਇਹ ਗੱਲ ਤੁਹਾਨੂੰ ਨਹੀਂ ਸਮਝ ਆਉਂਦੀ, ਪੰਡਤ ਕਿਰਪਾ ਰਾਮ ਨੂੰ ਪਤਾ ਸੀ।
ਉਹ ਗੁਰੂ ਨੌਵੇਂ ਪਾਤਸ਼ਾਹ ਮਹਾਰਾਜ ਜੀ ਦੀ ਸ਼ਰਨ ਵਿੱਚ ਆਉਂਦਾ ਹੈ। ਉਹਨੂੰ ਪਤਾ ਸੀ ਜੋ ਸ਼ਰਨ ਆਵੈ ਤਿਸ ਕੰਠ ਲਾਵੈ, ਇਹ ਬਿਰਦ ਸੁਆਮੀ ਸੰਦਾ। ਐਵੇਂ ਨਹੀਂ ਮਤ ਏਦਾਂ ਕਹਿਣਾ ਵੀ ਉਹ ਜੀ ਐਵੇਂ ਜੀ ਉੱਥੋਂ ਤੁਰਿਆ ਜੀ ਤੇ ਐਵੇਂ ਇੱਧਰ ਉੱਧਰ ਵੱਜਦਾ ਭਟਕਦਾ ਉਹ ਗੁਰੂ ਨਾਨਕ ਸਾਹਿਬ ਦੇ ਘਰ ਆ ਗਿਆ। ਨਹੀਂ, ਉਹ ਇੱਕ ਇਲਹਾਮ ਸੁਣ ਕੇ ਆਇਆ, ਵਿਸ਼ਵਾਸ ਨਾਲ ਆਇਆ। ਔਰ ਉਹਦਾ ਐਡਾ ਵੱਡਾ ਵਿਸ਼ਵਾਸ ਸੀ ਕਿ ਮਹਾਰਾਜ ਦੀ ਸ਼ਹਾਦਤ ਤੋਂ ਬਾਅਦ ਵੀ ਉਹਨੇ ਫਿਰ ਗੁਰੂ ਦਾ ਘਰ ਛੱਡਿਆ ਨਹੀਂ, ਉਹਨੇ ਅੰਮ੍ਰਿਤ ਵੀ ਛਕਿਆ, ਉਹ ਕਿਰਪਾ ਸਿੰਘ ਵੀ ਬਣਿਆ, ਉਹਨੇ ਚਮਕੌਰ ਦੀ ਗੜੀ ਵਿੱਚ ਸ਼ਹਾਦਤ ਵੀ ਦਿੱਤੀ। ਉਹ ਸਾਡੇ ਵਰਗਾ ਨਹੀਂ ਸੀ ਵੀ ਕੰਮ ਕਰਾ ਲਿਆ ਤੇ ਮੁੜ ਕੇ ਗਾਂਹ ਗਏ। ਆਹੋ ਵੇਖਿਆ ਤੁਸੀਂ, ਇੱਥੇ ਇਦਾਂ ਹੀ ਕਰਦੇ ਸੀ, ਲਾਵਾਂ ਵਾਸਤੇ ਦਾੜ੍ਹੀ ਵਧਾ ਲੈਂਦੇ ਹਾਂ, ਲਾਵਾਂ ਹੋਣ ਦੀ ਦੇਰ ਫਿਰ ਪਹਿਲਾ ਕੰਮ ਦਾੜ੍ਹੀ ਬਣਾ ਕੇ ਆਉਂਦੇ ਆ। ਏਡੀ ਵੱਡੀ ਨੌਟੰਕੀ ਕਰਦੇ ਸੀ ਮਹਾਰਾਜ ਦੇ ਨਾਲ।